ਪਤਨੀ ਨੇ ਆਪਣੇ ਪਤੀ ਦੇ ਖਿਲਾਫ ਖੁੱਲਿਆ ਮੋਰਚਾ ਠੰਡ ਦੇ ਵਿੱਚ ਆਪਣੇ 4 ਸਾਲ ਦੇ ਪੁੱਤ ਦੇ ਨਾਲ ਪਤੀ ਦੀ ਦੁਕਾਨ ਦੇ ਬਾਹਰ ਲਗਾਇਆ ਤਰਨਾ ਮੇਰੇ ਘਰ ਵਾਲੇ ਨੇ ਸਾਡੇ ਦੋਨੋਂ ਦੀ ਸੈਕੰਡ ਮੈਰਿਜ ਹੋਈ ਹੋਈ ਹੈ ਇਹਨਾਂ ਦੀ ਪਹਿਲੀ ਮੈਰਿਜ ਹੋਈ ਪਈ ਸੀ ਉਹਨਾਂ ਦੇ ਦੋ ਬੱਚੇ ਸੀਗੇ ਜਦਕੇ ਡਿਵੋਰਸ ਵੀ ਹੋਇਆ ਪਿਆ ਉਦੋਂ ਉਹ ਕਰੈਕਟਰਲੈਸ ਜਾਨੀ ਸੀਗੀ ਤੇ ਮੇਰੇ ਨਾਲ ਵਿਆਹ ਹੋਇਆ ਪਰ ਮੇਰੇ ਪਹਿਲੇ ਪਹਿਲੇ ਬੱਚਾ ਕੋਈ ਨਹੀਂ ਸੀਗਾ ਉਸ ਤੋਂ ਬਾਅਦ ਇਹ ਬੱਚਾ ਹੋਇਆ ਹੋਇਆ ਹੈ ਮੇਰੇ ਘਰ ਵਾਲੇ ਨੇ ਉਹਨਾਂ ਨੂੰ ਰੱਖਣਾ ਸ਼ੁਰੂ ਕਰਤਾ ਤੇ ਮੇਰੇ ਕੋਰਟ ਵਿੱਚ ਇਹ ਪ੍ਰੂਫ ਕਰਤਾ ਕਿ ਇਹ ਬਿਜ਼ਨਸ ਮੇਰਾ ਹੈ ਜਿਸ ਦਾ ਕਿ ਮੈਨੂੰ ਖਰਚਾ ਨਹੀਂ ਲੱਗਿਆ ਖਰਚਾ ਨਾ ਲੱਗਣਾ ਕਿ ਮੇਰੇ ਕੋਲ ਖਰਚਾ ਨਹੀਂ ਹੈਗਾ ਉਸ ਵਾਰ ਜਿਹੜੇ ਘਰ 'ਚ ਮੈਂ ਰਹਿੰਦੀ ਸੀਗੀ ਉਹ ਬੈਂਕ ਦੇ ਵਿੱਚ ਪਲੱਜ ਸੀਗਾ ਇਹਨਾਂ ਨੇ ਖਰਚਾ ਬੰਦ ਕਰਤਾ ਕਿਸ਼ਤ ਜਿਹੜੀ ਬੰਦ ਕਰਤੀ ਤੇ ਬੈਂਕ ਵਾਲੇ 15 ਤਰੀਕ ਨੂੰ ਖਾਲੀ ਕਰਨ ਆ ਰਹੇ ਐ ਜਿਸ ਕਰਕੇ ਮੇਰੇ ਸੀਧਾ ਛਾਚੱਕੇ ਕਿ ਮੇਰਾ ਬੱਚਾ ਸੜਕ 'ਤੇ ਆ ਗਿਆ ਮੇਰਾ ਬੱਚਾ ਨਾਲ ਇਹਦਾ ਬੱਚਾ ਵੀ ਹੈਗਾ ਜੋ ਇਹਦਾ ਬੱਚਾ ਵੀ ਮੰਨੇ ਇਹ ਅਸੀਂ ਸੜਕ 'ਤੇ ਆ ਗਏ ਹੁਣ ਦੋਨੋਂ ਜਾਣੇ ਤੇ ਕਾਲਰ ਦੇ ਮੈਂ ਇੱਥੇ ਥਾ ਧਰਨੇ ਦੇ ਬੈਠੀ ਆ ਕਿ ਮੈਨੂੰ ਜਾਂ ਤਾਂ ਉਹ ਬਿਜ਼ਨਸ ਦਿਖਾਇਆ ਜਾਵੇ ਜੋ ਮੇਰੇ ਨਾਮ ਤੇ ਇਹਨੇ ਕੋਰਟ ਤੋਂ ਪ੍ਰੂਫ ਕੀਤਾ ਜਿਸ ਕਰਕੇ ਮੈਨੂੰ ਖਰਚਾ ਨਹੀਂ ਲੱਗਿਆ ਮਾਂਗੇ ਮੈਨੂੰ ਕਾਫ ਚਾਹੀਏ ਕਿ ਮੇਰੇ ਪਜਾਤੀ ਤੇ ਛਾਚਾਈ ਦੀ ਹੈ ਆ ਬੱਚੇ ਨੂੰ ਸੰਭਿਆ ਜਾਵੇ ਤੁਹਾਨੂੰ ਦੱਸਦੇ ਕਿ ਤਸਵੀਰਾ ਪਟਿਆਲੇ ਦੀਆਂ ਨੇ ਜਿੱਤੇ ਪਟਿਆਲੇ ਦੇ ਵਿੱਚ ਇੱਕ ਔਰਤ ਨੇ ਆਪਣੇ ਪਤੀ ਦੇ ਖਿਲਾਫ ਧਰਨਾ ਲਗਾਇਆ ਅਤੇ ਰਾਤ ਤੋਂ ਹੀ ਆਪਣੇ 4 ਸਾਲ ਦੇ ਪੁੱਤ ਦੇ ਨਾਲ ਆਪਣੇ ਪਤੀ ਦੀ ਦੁਕਾਨ ਤੇ ਧਰਨਾ ਲਗਾ ਕੇ ਬੈਠੀ ਹੈ ਤੇ ਆਪਣੇ ਪਤੀ ਤੇ ਅਜਿਹੇ ਇਲਜ਼ਾਮ ਲਗਾਏ ਨੇ ਕਿ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਮੇਰੇ ਘਰ ਵਾਲੇ ਨੇ ਸਾਡੇ ਦੋਨੋਂ ਦੀ ਸੈਕੰਡ ਮੈਰਿ ਹੋਈ ਹੋਈ ਹੈ ਇਹਨਾਂ ਦੀ ਪਹਿਲੀ ਮੈਰਿਜ ਹੋਈ ਪਈ ਸੀ ਉਹਨਾਂ ਦੇ ਦੋ ਬੱਚੇ ਸੀਗੇ ਜਦਕੇ ਡਿਵੋਰਸ ਵੀ ਹੋਇਆ ਪਿਆ ਉਦੋਂ ਉਹ ਕਰੈਕਟਰਲੈਸ ਜਾਨੀ ਸੀਗੀ ਤੇ ਮੇਰੇ ਨਾਲ ਵਿਆਹ ਹੋਇਆ ਪਰ ਮੇਰੇ ਪਹਿਲੇ ਪਹਿਲੇ ਬੱਚਾ ਕੋਈ ਨਹੀਂ ਸੀਗਾ ਉਸ ਤੋਂ ਬਾਅਦ ਇਹ ਬੱਚਾ ਹੋਇਆ ਹੋਇਆ ਹੈ ਮੇਰੇ ਘਰਵਾਲੇ ਨੇ ਉਹਨਾਂ ਨੂੰ ਰੱਖਣਾ ਸ਼ੁਰੂ ਕਰਤਾ ਤੇ ਮੇਰੇ ਕੋਟ ਵਿੱਚ ਇਹ ਪ੍ਰੂਫ ਕਰਤਾ ਕਿ ਇਹ ਬਿਜ਼ਨਸ ਮੇਰਾ ਹੈ ਜਿਸਕਾ ਕਿ ਮੈਨੂੰ ਖਰਚਾ ਨਹੀਂ ਲੱਗਿਆ ਖਰਚਾ ਨਾ ਲੱਗਣ ਦਾ ਕਿ ਮੇਰੇ ਕੋਲ ਖਰਚਾ ਨਹੀਂ ਹੈਗਾ ਉਸ ਤੋਂ ਬਾਅਦ ਜਿਹੜੇ ਘਰ 'ਚ ਮੈਂ ਰਹਿੰਦੀ ਸੀਗੀ ਉਹ ਬੈਂਕ ਦੇ ਵਿੱਚ ਪਲੱਜ ਸੀਗਾ ਇਹਨਾਂ ਨੇ ਖਰਚਾ ਬੰਦ ਕਰਤਾ ਕਿਸ਼ਤ ਜਿਹੜੀ ਬੰਦ ਕਰਤੀ ਤੇ ਬੈਂਕ ਵਾਲੇ 1 ਜਿਸ ਕਕੇ ਮੇਰੇ ਸੀਟ ਦਾ ਛਾਤਕੀ ਕਿ ਮੇਰਾ ਬੱਚਾ ਸੜਕ ਤੇ ਆ ਗਿਆ ਮੇਰਾ ਬੱਚਾ ਨਾਲ ਇਹਦਾ ਬੱਚਾ ਵੀ ਹੈਗਾ ਜੋ ਇਹਦਾ ਬੱਚਾ ਵੀ ਮੰਨੇ ਇਹ ਅਸੀਂ ਸੜਕ ਤੇ ਆ ਗਏ ਹੁਣ ਦੋਨੋਂ ਜਾਣੇ ਤੇ ਕਾਲਰ ਦੇ ਮੈਂ ਇੱਥੇ ਥਾ ਧਰਨੇ ਦੇ ਬੈਠੀ ਆ ਕਿ ਮੈਨੂੰ ਜਾਂ ਤਾਂ ਉਹ ਬਿਜ਼ਨਸ ਖਵਾਇਆ ਜਾਵੇ ਜੋ ਮੇਰੇ ਨਾਮ ਤੇ ਇਹਨੇ ਕੋਰਟ ਤੋਂ ਪ੍ਰੂਫ ਕੀਤਾ ਜਿਸ ਦੇ ਕਕੇ ਮੈਨੂੰ ਖਰਚਾ ਨਹੀਂ ਲੱਗਿਆ ਹੋਰ ਕੀ ਮੰਗ ਮੰਗ ਕੀ ਕਰਦੇ ਹੋ ਮੰਗ ਮੈਨੂੰ ਸਾਫ਼ ਚਾਹੀਦੀ ਹੈ ਕਿ ਮੇਰੇ ਜਾਂ ਸੀਟ ਤੇ ਛਾਤਕੀ ਦੀ ਹੈ ਆ ਬੱਚੇ ਨੂੰ ਸੰਭਿਆ ਜਾਵੇ ਉਹ ਸਾਡਾ ਖਰਚਾ ਚੱਕਿਆ ਜਾਵੇ ਕਿੰਨੇ ਸਾਲ ਹੋ ਗਏ ਸਾਡੀ ਮਰਜ਼ੀ 6 ਸਾਲ ਹੋ ਗਏ ਤੇ ਉਹਨਾਂ ਤਨਾਬ ਦੇ ਕਿੰਨੇ ਕਿੰਨੇ ਸਮੇਂ ਲਈ ਬੈਠੀ ਰਹੇਗੇ ਅੱਗੇ ਬੈਠੂਗੀ ਜਦ ਤੱਕ ਨਹੀਂ ਇਨਸਾਫ ਮਿਲੂਗਾ ਰਾਤ ਪੁਲਿਸ ਆਈ ਹੈ ਪੁਲਸਾਂ ਨੇ ਧਮਕੀਆਂ ਦਿੱਤੀਆਂ ਵੇ ਤੁਹਾਨੂੰ ਥੱਪੜ ਮਾਰ ਕੇ ਕੱਢਾਂਗੇ ਬਾਹਰ ਧਰਨੇ ਤੇ ਬੈਠ ਨਹੀਂ ਸਕਦੇ ਤੁਸੀਂ ਤੁਹਾਡੇ ਪਰਚੇ ਪਾਵਾਂਗੇ ਪਿਊਸ਼ ਮੈਨੂੰ ਧਮਕੀ ਹੁੰਸਰੇ ਪਿਊਸ਼ ਆ ਕੇ ਮੈਨੂੰ ਲੜਾਈਆਂ ਕਰਕੇ ਗਿਆ ਉਰੇ ਸਾਰਾ ਕੁਝ ਤੋੜ ਕੇ ਗਿਆ ਮੇਰਾ ਸਾਰਾ ਸਮਾਨ ਚੱਕ ਕੇ ਲੈ ਗਿਆ ਉਰੋ ਕੰਬਲ-ਕੁੰਬਲ ਜੋ ਬੱਚੇ ਦਾ ਵੀ ਪਿਆ ਸੀ ਮੇਰਾ ਪਿਆਰ ਸਾਰਾ ਕੁਝ ਚੱਕ ਕੇ ਲੈ ਗਿਆ ਮੇਰੇ ਹੱਥੋਂ ਬਾਈ ਕਿੱਤੀ ਸਵੇਰੇ ਪੂਰੀ ਉਹਦੇ ਵਿੱਚ ਮੈਂਨੇ ਆਨਲਾਈਨ ਹੋਈਆਂ ਵੀਡੀਓ ਲਾਈਵ ਕੀਤੀ ਹੈ ਸਾਰਾ ਕੁਝ ਕੀਤਾ ਹੈ ਮੈਂ ਹੁਣ ਪਰੇਸ਼ਾਨ ਹੋ ਗਈ ਪੂਰੀ ਸਿਰ ਤੇ ਮੇਰੇ ਛੱਤ ਨਹੀਂ ਨਾ ਮੇਰੇ ਬੱਚੇ ਸਿਰ ਤੇ ਛੱਤ ਹੈ ਮੈਨੂੰ ਜੇ ਮੈਨੂੰ ਕੁਝ ਹੁੰਦਾ ਹੈ ਜਾਂ ਮੇਰੇ ਬੱਚੇ ਨੂੰ ਕੁਝ ਹੁੰਦਾ ਉਹਦਾ ਜ਼ਿੰਮੇਵਾਰ ਪਿਊਸ਼ ਗੋਇਲ ਉਹਦੇ ਦੋਨੋਂ ਬੱਚੇ ਰਾधिका ਗੋਇਲ ਰਾਗਵ ਗੋਇਲ ਤੋਂ ਦੀ ਜਾਨੀ இந்து ਤੇ ਉਹਦਾ ਐਕਸ ਐਕਸ ਜਾਨੀ இந்து ਤੇ ਉਹਦਾ ਪ੍ਰਾਨੀਰਜ ਗੋਇਲ ਹੋਊਗਾ ਤਲਾਕ ਹੋਇਆ ਸੀ ਘਰ ਵਾਲੀ ਦਾ ਤਲਾਕ ਹੋਇਆ ਪਿਆ ਜੀ ਤੇ ਹੁਣ ਮੰਗ ਕੀ ਜਾਂਦੇ ਇਨਸਾਫ ਦੀ ਮੰਗ ਹੈ ਜੀ ਜਿਹੜੀ ਮੈਲਾ ਆਪਣੇ ਆਪ ਨੂੰ ਉਹਦਾ ਬੇਟੀ ਹੋਣ ਦੀ ਪਤਨੀ ਦੱਸ ਕੇ ਸਾਹਮਣੇ ਤੇ ਬੈਠੀ ਆ ਉਹਦੇ ਨਾਲ ਕੀ ਤੁਹਾਡਾ ਡਿਸਕਿਊਟ ਆ ਤੇ ਕੀ ਉਹਨਾਂ ਨਾਲ ਕੋਈ ਖਾਸ ਦੇ ਸੰਬੰਧੀ ਗੱਲਬਾਤ ਹੋਈ ਵੀ ਆ ਸਰ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਨੀ ਚਾਹਾਂਗਾ ਜੀ ਕੁਝ ਪੱਤਰਕਾਰ ਲੋਗੋਂ ਤੁਹਾਨੂੰ ਇੰਡੀਆ ਦੇ ਕਾਨੂੰਨਾਂ ਦਾ ਪਤਾ ਹੈ ਮੈਟ੍ਰੀਮੋਨੀਅਲ ਦੇ ਵਿੱਚ ਜੀ ਆਦਮੀ ਦੀ ਕੋਈ ਪੈਂਟ ਨਹੀਂ ਹੈ ਜੀ ਔਰ ਉਰੇ ਅਗਰ 100 ਕੇਸ ਜੇ ਅਗਰ ਲੱਖ ਕੇਸ ਜਾਂ 10 ਲੱਖ ਕੇਸ ਹਿੰਦੁਸਤਾਨ ਚੱਲਦਾ ਹੈ ਤਾਂ ਉਹਦੇ ਵਿੱਚ 80% ਲੋਕ ਜਿਹਦੇ ਮੁੰਡੇ ਨੇ ਉਹ ਸੁਸਾਈਡ ਕਰ ਲੈਂਦੇ ਨੇ ਉਹਨੂੰ ਪਤਾ ਇਹ ਗੱਲ ਦਾ ਹੀ ਮੇਰੀ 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 ਇੱਕ ਗੱਲ ਸੁਣੋ ਮੈਂ ਰਿਕੁਐਸਟ ਕਰ ਰਹਾ ਹਾਂ ਮੇਰੀ ਕੋਈ ਬੇਨਤੀ ਸੁਣੋ ਵੀ ਇੰਨਾ ਕੁ ਟੌਰਚਰ ਕੀਤਾ ਜਾਂਦਾ ਔਰ ਦੁਆਰਾ ਹਰ ਥੀਂ ਕਹਿੰਦੀ ਹੈ ਵੀ ਇਹ ਮਜਲੂਮ ਔਰਤ ਹੈ ਜੀ ਇਹ ਬੱਚਾ ਹੈ ਜੀ ਤੁਸੀਂ ਨਜਾਇਜ਼ ਕਰ ਰਹੇ ਹੋ ਜੀ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ ਜੀ ਹਲੇ ਤਾਂ ਮੇਰਾ ਘਰ ਪਰਿਵਾਰ ਨਹੀਂ ਹੈ ਕੋਈ ਹੋਰ ਮੇਰੇ ਮਾਪੇ ਨਹੀਂ ਹੈਗੇ ਮੇਰੇ ਭਾਈ ਭੈਣ ਨਹੀਂ ਹੈਗੇ ਉਹਨਾਂ ਦੇ ਵੀ ਕੇਸ ਪਾ ਦਿੰਦੀ ਉਹ ਵੀ ਨਹੀਂ ਕੇਸ ਪਾ ਫਿਰ ਵੀ ਕੇਸ ਪਾਤੇ ਕੇਸ ਪਾਏ ਹੋਏ ਨੇ ਕੋਰਟ ਕੇਸ ਚੱਲ ਰਹੇ ਨੇ ਕੋਰਟ ਨੇ ਖਰਚਾ ਲਾਇਆ ਹੈ ਸਾਡਾ ਸੈਟਲਮੈਂਟ ਦਾ ਚੱਲ ਰਿਹਾ ਮਸਲਾ ਅਸੀਂ ਸੈਟਲ ਕਰ ਰਹੇ ਹਈਨੇ गलबात चल रही है बिना मतलब तो आके मैंटल हाइक करने वास्ते कर रही है इन को यही कोर्ट गई है इतने ही वो कोर्ट चो खर्चा लगे लुधियाने तो तो, और खर्चा लग चुके है तीन बार मैं उ पैसे लेके उ लैन नहीं आई कोर्ट के रिपोर्टिंग हुई हुई है भी डिंपल गोयल अपने ही केस के खर्चा लगे लैन नहीं आई तीन बार मैं उसे जाया ग समझो दस तरीक की पेशी है दस जनवरी की रिकॉर्डिंगा कर माहिर है यह रिकॉर्डिंगा कर रही है बस भी कोई रिकॉर्डिंग हाथ लगे और मैं जाके कोर्ट से रिकॉर्डिंग देव ਇਸ ਤੋਂ ਲਾਵਾ ਹੋਰ ਕੁਝ ਨਹੀਂ ਹੈ ਸਾਡੀ ਗੱਲਬਾਤ ਚੱਲ ਰਹੀ ਹੈ ਸੈਟਲਮੈਂਟ ਹੋ ਜੇਗੀ ਸੈਟਲ ਕਰ ਰਹੇ ਹਾਂ ਬੋਲਦਾ ਵੀ ਨਾਲ ਨੇ ਇਲਜ਼ਾਮ ਲਾਇਆ ਕਿ ਤੁਸੀਂ ਉਹਨਾਂ ਦੇ ਘਰ ਵੀ ਜੋ ਉਹਨਾਂ ਨੇ ਵੀਡੀਓ ਵੀ ਸਾਨੂੰ ਕੀਤੀ ਆ ਤੇ ਬੋਲਵਾਲ ਜੀ ਦੀ ਤੋਰ ਭੱਜ ਕੀਤੀ ਆ ਤੁਸੀਂ ਹਾਂਜੀ ਮੇਰੀ ਠੰਡੇ ਦਾ ਮਾਨਾ ਕਰ ਤੁਨੋ ਕਰ ਮੇਰੇ ਆ ਨਾ ਉਹ ਇਹਨੇ ਮੰਨਿਆ ਨਾ 2 ਸਾਲ ਤੋਂ ਕਰਤੇ ਰਹਿ ਰਹੀ ਐ ਮੈਂ ਕਿਰਾਏ ਦੇ ਰਹਿ ਰਹੇ ਹਾਂ ਮੈਂ ਕਿੱਥੇ ਗਿਆ ਕਰ ਇਹਨੇ ਇਲਜ਼ਾਮ ਲਾ ਕੇ ਕਿ ਤੁਸੀਂ ਪਹਿਲੀ ਬੀਬੀ ਨਾਲ ਉਹ ਕਿਹਨਾਂ ਨਾਲ ਰਹਦੇ ਹੋ ਕੋਰਟ ਕੋਰਟ ਚ ਪਾਇਆ ਹੈ ਨਾ ਇਹਨੇ ਸਾਰਾ ਕੁਝ ਇਲਜ਼ਾਮ ਲਾਣਾ ਕਿ ਹੁੰਦਾ ਮੈਂ ਥੋੜਾ ਜਿਹਾ ਨਾਲ ਨੂੰ ਕੋਨੇ ਵਿੱਚ ਥੱਪੜ ਮਾਰਿਆ ਮੈਂ ਕੋਰਚ ਚਲਾ ਗਿਆ ਫਿਰ ਮੈਟਰ ਕੋਰਚ ਚਲਾ ਗਿਆ ਨਾ ਮੈਂ ਨੇ ਐਸਾ ਕੁਝ ਨਹੀਂ ਕੀਤਾ ਕੋਰਚ ਚ ਮੈਟਰ ਚੱਲ ਰਿਹਾ ਕੋਰਚ ਨੇ ਆਪਣਾ ਖਰਚਾ ਲਾਇਆ ਕੋਰਚ ਕੇਸ ਚੱਲ ਰਹੇ ਹਨ ਬਟਿਆਲੇ ਵੀ ਨੇ ਮੇਰੀ ਸਾਰੀ ਜਦਾਦ ਜਿਹੜੀ ਮੇਰੇ ਕੋਲ ਕੋਈ ਜਦਾਦ ਹੀ ਨਹੀਂ ਇਹਨੇ ਜਦਾਦ ਸਾਰੀ ਮੇਰੀ ਸਟੇ ਕਰਨ ਵਾਸਤੇ ਜਿਸ ਤੋਂ ਸ਼ੁਰੂਆਤ ਹੋਈ 4 ਸਾਲ ਤੋਂ ਸਟੇ ਕਰਨ ਵਾਸਤੇ ਕਰੀ ਹੋਈ ਹੈ ਕੋਰਚ ਕੇ ਚੱਲ ਰਹੇ ਤੇ ਜਿਹੜੀ ਪ੍ਰੋਪਰਟੀ ਦਾ ਤਰਨਾ ਕਰੇ ਕੇ ਜਿਹੜੀ ਮੇਰੇ ਨਾਮ ਤੇ ਕੀਤੀ ਹੋਈ ਹੈ ਲੇਕਿਨ ਮੈਨੂੰ ਮਲਕੀਅਤ ਦਿਖਾ ਕੇ ਮਲਕੀਅਤ ਦਿਖਾ ਰਿਸ਼ਤੀ ਦਿਖਾਈ ਨਹੀਂ ਮਲਕੀਅਤ ਕੋਈ ਦਿੱਕਤ ਹੀ ਕੋਈ ਨਹੀਂ ਮੈਂ ਤਾਂ ਕਹਿੰਦਾ ਜਿਹਦੀ ਮਲਕੀਅਤ ਹੈ ਲੈ ਲਓ ਜ ਤੁਹਾ ਆਪਣੀ ਮਿਲ ਗਈ ਸੀ ਕਿ ਕੋਈ ਛੋਟਾ ਜਿਹਾ ਬੱਚਾ ਹੋ ਕੇ ਇੱਕ ਬੱਚੇ ਨਾਲ ਹੀ ਮੈਂ ਤਾਂ ਨਜ਼ਰ ਹੋਈ ਕੋਈ ਨਜ਼ਰ ਬੈਠੀ ਹੈ ਸਰ ਕੋਈ ਦੇਖ ਰਿਹਾ ਜੀ ਸਾਰਾ ਕੁਝ ਮੈਂ ਤੁਹਾਨੂੰ ਪਹਿਲਾਂ ਅਰਜ਼ ਕਰਕੇ ਦੱਸਿਆ ਹੈ ਵੀ ਮਜਲੂਮ ਔਰਤ هر ਮਜਲੂਮ ਬੱਚਾ ਆਦਮੀ ਜਿਹੜਾ ਸਿਸਟਰ ਕਰ ਲੈਂਦਾ ਫਿਰ ਉਸ ਮਜਲੂਮ ਔਰਤ ਤੇ ਬੱਚੇ ਆ ਕੀ ਹੁੰਦਾ ਜੀ ਤੁਹਾਨੂੰ ਕੋ ਨਜ਼ਰ ਆ ਰਿਹਾ ਨਾ ਜੀ ਤੁਹਾਨੂੰ ਮੈਂ ਨਜ਼ਰ ਆ ਰਿਹਾ ਨਾ ਜਿਹੜਾ 24 ਜਿਹੜਾ ਕਿਰਾਏ ਦੇ ਰਹਿ ਰਿਹਾ ਇਹ ਮੇਰੀ ਕੋਠੀ 'ਚ ਰਹਿ ਰਹੀ ਹੈ ਇਹ ਮੇਰੀ ਕੋਠੀ 'ਚ ਰਹਿ ਰਹੀ ਹੈ ਦੋ ਸਾਲ ਤੋਂ ਤੁਹਾਡੀ ਆ ਰੋਟ ਨਹੀਂ ਸਰ ਮੈਨੂੰ ਬੜੇ ਨਹੀਂ ਦੇ ਰਹੀ ਮੈਨੂੰ ਬੜੇ ਨਹੀਂ ਦੇ ਰਹੀ ਕੋਠੀ ਦੇ ਵਿੱਚ ਮੈਨੂੰ ਬੜੇ ਨਹੀਂ दिए ਦੋ ਸਾਲ ਮੈਨੂੰ ਗਰਮ ਕੱਪੜੇ ਆਪਣੇ ਸਿਲੰਡਰ ਨਹੀਂ ਲੈਣ ਦੀ ਕੋਠੀ ਤੋਂ 6 ਸੈਂਟਰ ਬੇ ਕੋਠੀ ਦੇ ਮੈਨੂੰ ਦੋ ਸਿਲੰਡਰ ਹੀ ਲੈਂਦੀ ਏ ਮੈਨੂੰ ਹੀਟਰ ਨਹੀਂ ਲੈਂਦੀ ਸਰਦੀਆਂ ਵਾਸਤੇ ਉਹ ਕਹਿੰਦੀ ਹੈ ਕਿ ਮੈਨੂੰ ਵੀ ਘਰ ਤੋਂ ਬਾਹਰ ਉਹ ਫਿਰ ਜੂਨ ਕੋਰਟ ਦੇਖੋ ਜੀ ਸਾਡਾ ਪੈਸਾ ਹੋ ਰਿਹਾ ਸਾਡਾ ਸੁਝਾਤਾ ਹੋ ਰਿਹਾ ਬੱਚੇ ਦਾ 2 ਮਹੀਨੇ ਦਾ ਦੁੱਧ ਬੰਦ ਕੀਤਾ ਗਿਆ ਮੈਂ ਕੋਈ ਦੁੱਧ ਚਾਲੂ ਹੀ ਨਹੀਂ ਕੀਤਾ ਹੀ ਬੰਦ ਨਹੀਂ ਕੀਤਾ ਨਾ ਮੈਂ ਚਾਲੂ ਕੀਤਾ ਨਾ ਮੈਂ ਸਰ ਕੋਰਟ ਦੇਖੀ ਜੀ ਕੋਰਟ ਟੈਂਕ ਵੱਲੋਂ ਲੱਗ ਗਿਆ ਸਰ ਕੋਰਟ ਦੇਖੀ ਸਾ ల్ రీ సెటల్మట్లు పుచ్చు